ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇ ਤੂਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਤੂੰ ਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾੋ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਸ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੇਰਾ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰਉ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਤਉਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤਉਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ ਪੇ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਿ ਆਈ ਇਤ ਉਤ ਤੁਜੇ ਤੇ ਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਨ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੂਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੂਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋ ਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਦੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾਉ ਤੂਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਅੱਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਹ ਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੁਦ ਤਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾਂ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ ਪੈ ਆਖ ਸੁਣਾਈਏ ਵਿਰਨਾਵੇ ਸਭ ਜਗ ਪੋਰਾ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਸ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਝ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦ ਤਜੇ ਤਹਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਸ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋ ਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਦੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌਕੇ ਹਾ ਹਾ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਤ ਉਤ ਤੁਝੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇ ਤੂਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ